ਲੋ ਮਿੱਤਰੋ, ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਹਾਰਸ ਮੇਲਾ ਹਨੂਮਾਨਗੜ੍ਹ ਜ਼ਿਲ੍ਹੇ ਦੇ ਵਿੱਚ ਚੱਲ ਰਿਹਾ, ਹਨੂਮਾਨਗੜ੍ਹ ਖਾਸ ਹੀ ਚੱਲ ਰਿਹਾ। ਇੱਧਰ ਮੇਲਾ ਲੱਗਿਆ ਪਿਆ। ਬਾਈ ਹਰਜਾਪ ਅੱਜ ਵਧਾਈ ਦਾ ਪਾਤਰ ਆ, ਜਿਵੇਂ ਉਹਦੀ ਵਛੇਰੀ ਸੇਲ ਹੋ ਚੁੱਕੀ ਆ। ਕਰਾਂਗੇ ਗੱਲਬਾਤ ਬਾਈ ਹਰਜਾਪ ਨਾਲ, ਜਿਹੜੇ ਬਾਈ ਉਹ ਕਸਟਮਰ ਪਹੁੰਚੇ ਆ, ਜਿਨ੍ਹਾਂ ਨੇ ਖਰੀਦਦਾਰੀ ਕੀਤੀ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਧਰ ਪੂਰਾ ਮੇਲਾ ਲੱਗਿਆ ਹੈ, ਤਾਂ ਵਛੇਰੀ ਤੁਸੀਂ ਚੈੱਕ ਕਰ ਲਓ, ਬਹੁਤ ਵਧੀਆ ਹੈ, ਤੁਸੀਂ ਦੇਖ ਸਕਦੇ ਹੋ ਜੀ। ਜਾਣਕਾਰੀ ਲਵਾਂਗੇ ਆਪਾਂ ਇਹਨਾਂ ਤੋਂ ਕਿੱਥੋਂ ਬਾਈ ਹਰੀ ਪਹੁੰਚੇ ਆ। ਹਰਜਾਪ ਨਾਲ ਗੱਲਬਾਤ ਕਰਾਂਗੇ, ਇਹਨਾਂ ਕੋਲੇ ਹੋਰ ਵੀ ਵਛੇਰੀਆਂ ਘੋੜੇ ਵੀ ਆ, ਤੁਸੀਂ ਗੱਲਬਾਤ ਫੋਨ ਤੇ ਕਰ ਸਕਦੇ। ਬਾਈ ਹਰਜਾਪ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਹਾਂ, ਪਹਿਲਾਂ ਤਾਂ ਤੁਸੀਂ ਵਧਾਈ ਦੇ ਪਾਤਰ ਹੋ, ਤੁਸੀਂ ਮੇਲੇ ਤੇ ਆਪਣੀ ਵਛੇਰੀ ਲੈ ਕੇ ਆਏ ਸੁਬਾਹ ਸੁਬਾਹ ਹੀ, ਹਨਾ?
ਬਹੁਤ ਬਹੁਤ।
ਤੇ ਆਉਂਦਿਆਂ ਸਾਰੇ ਉਤਰ ਨਹੀਂ ਦਿੱਤੀ ਬਾਈ ਹੋਰਾਂ ਨੇ, ਹਨਾ?
ਹਾਂਜੀ, ਸੁਬਾਹ ਸੁਬਾਹ ਹੀ ਆ, ਆਉਂਦੇ ਆ ਸਾਰੀ ਦੇਤੀ ਜੀ।
ਗੱਡੀ 'ਚ ਉਤਰੀ ਨਹੀਂ, ਪਹਿਲਾਂ ਹੀ ਪੈ ਗਈ।
ਨਹੀਂ ਜੀ, ਉਤਰਨ ਸਾਰੀ। ਹਾਂਜੀ,
ਠੀਕ ਆ, ਕਿੱਥੋਂ ਪਹੁੰਚੇ ਸੀ?
ਆਪਾਂ ਸਕੇਰੇ ਖੇਡ ਤੋਂ ਆਏ ਜੀ।
ਠੀਕ ਆ, ਇਹਦੀ ਲਾਈਨ ਬਾਰੇ ਦੱਸੀ ਆਪਾਂ, ਇਹ ਲਾਈਨ ਕੀ ਇਹਦੀ?
ਇਹ ਅਰਜਨ ਦੀ ਪੋਤੀ ਹੈ ਜੀ।
ਅੱਛਾ, ਅਰਜਨ ਦੀ ਪੋਤੀ ਆ।
ਅਰਜਨ ਦਾ ਬੱਚਾ ਸੀ ਆਪਣੇ ਘਰੇ, ਅਰਜਨ ਦੀ ਪੋਤੀ ਹੈ ਜੀ।
ਠੀਕ ਆ ਠੀਕ ਆ ਠੀਕ ਆ। ਅੱਛਾ, ਤੇ ਕਿੰਨ
ਹਾਂਜੀ, ਮਾਂ ਇਹਦੀ ਬਹੁਤ ਚੰਗੀ ਹੈ, ਬਾਹਠ ਇੰਚ ਦੀ ਹਾਈਟ ਦੀ ਆ, ਲਾਲ ਚੰਬੀ ਆ।
ਅੱਛਾ, ਬਾਹਠ ਇੰਚ ਦੀ ਇਹਦੀ ਮਦਰ ਆ। ਠੀਕ ਆ, ਤੇ ਇਹਦੀ ਉਮਰ ਕਿੰਨੀ ਹੈ?
ਹਾਂਜੀ, ਇਹ ਜੀ ਅੱਠ ਮਹੀਨਿਆਂ ਦੀ ਬੱਚੀ ਹੈ ਜੀ। ਜੀ ਹਾਂਜੀ, ਇਹਦੀ ਹਾਈਟ ਜੀ ਹੁਣ ਸਤਵੰਜਾ ਕੁ ਇੰਚ ਹੋਊਗੀ, ਬਾਹਠ ਤਰੇਹਠ ਤਰੇਹਠ ਇੰਚ ਦੀ ਘੋੜੀ ਖੁੱਲੀ ਤਿਆਰ ਹੋਣੀ ਹੈ।
ਅੱਠ ਮਹੀਨਿਆਂ ਦੀ। ਕਿੰਨੀ ਹਾਈਟ ਹੈ ਇਹਦੀ? ਠੀਕ ਆ ਠੀਕ ਆ। ਫਿਰ ਜਿੰਨੀ ਡਿਮਾਂਡ ਰੱਖੀ ਉਹਨੀ ਸੇਲ ਹੋ ਉਹਨੇ ਦੀ ਹੋ ਗਈ।
ਹਾਂਜੀ ਹਾਂਜੀ ਹਾਂਜੀ, ਹੋ ਗਈ ਜੀ, ਹੋ ਗਈ ਜੀ, ਪੂਰੇ ਖੁਸ਼ ਆ ਜੀ।
ਠੀਕ ਆ, ਪੂਰੇ ਖੁਸ਼ ਹੋ? ਫਿਰ ਫਿਰ ਡੱਬੇ ਡੁੱਬੇ ਵੰਡਣੇ ਅੱਜ ਲੱਡੂਆਂ ਦੇ ਕਿ ਘਰੇ ਜਾ ਕੇ ਵੰਡਣੇ ਆ?
ਹਾਂਜੀ ਹਾਂਜੀ, ਵੰਡ ਦਿਆਂਗੇ, ਡੱਬਿਆਂ ਦੀ ਕਿੱਡੀ ਗੱਲ ਆ।
ਅੱਛਾ ਅੱਛਾ। ਤੇ ਬਾਈ ਹਰੀ ਕਿੱਥੇ ਪਹੁੰਚੇ ਆ? ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ, ਹਨਾ? ਤਾਂ ਸੁਹੰਡਣੀ ਹੋਵੇ, ਕੰਮ ਆਪਣਾ ਚੜਾਈ ਜਾਵੇ, ਹਨਾ?
ਤੁਹਾਨੂੰ ਵੀ। ਹਾਂਜੀ।
ਤਾਂ ਕਿੰਨੇ ਕੁ ਘਰੇ ਜਾਨਵਰ ਰੱਖਦੇ ਹੋ?
ਹਾਂਜੀ ਹਾਂਜੀ।
ਇਹ ਵਛੇਰੀ ਪਹਿਲੀ ਆ
ਪਹਿਲੀ ਵਾਰੀ ਲਈ ਹੈ ਬਾਈ ਯਾਰ, ਜ਼ਿੰਦਗੀ
ਪਹਿਲੀ ਵਾਰੀ?
ਬਾਈ, ਪਹਿਲੀ ਵਾਰੀ ਤੇ
ਪਹਿਲੀ ਵਾਰੀ ਲਈ ਹੈ ਜੀ।
ਅੱਛਾ, ਪਹਿਲੀ ਵਾਰੀ।
ਬਾਈ ਯਾਦ ਹੀ ਰੱਖੂਗਾ।
ਹਾਂਜੀ।
ਅੱਛਾ, ਪਹਿਲੀ ਵਾਰੀ ਸ਼ੌਂਕ ਕੀਤਾ ਇੱਧਰਲੇ ਬੰਨੇ।
ਹਾਂਜੀ।
ਠੀਕ ਆ ਠੀਕ ਆ। ਤਾਂ ਪੜ੍ਹਾਈ ਪੜੂਈ ਨਾਲ ਕਰ ਰਹੇ ਹੋ ਜਾਂ ਇੱਧਰ ਸ਼ੌਂਕ ਇੱਧਰ ਹੀ ਹੋ ਗਿਆ?
ਨਹੀਂ, ਪਲੱਸ ਟੂ ਹੋ ਗਈ ਜੀ, ਗਾਂਹ ਭਰਾਂਗੇ ਬੀ ਏ।
ਅੱਛਾ, ਗਾਂ ਹੋਰ ਵੀ ਰੱਖੋਗੇ ਪਛੇਰੀਆਂ ਘਰੇ ਫਿਰ?
ਹਾਂਜੀ, ਵੇਖਾਂਗੇ ਜੀ, ਫਿਰ ਇੱਕ ਲਈ ਹੈ ਜੀ।
ਠੀਕ ਆ ਠੀਕ ਆ।
ਹਾਂਜੀ।
ਅੱਛਾ ਅੱਛਾ, ਠੀਕ ਆ। ਤਾਂ ਫਿਰ ਕਿੰਨੇ ਕੁ ਦੀ ਹੋ ਗਈ? ਜਿੰਨੇ ਕੁ ਦੀ ਸੂਤ ਲੱਗਿਆ, ਬਣ ਗਈ ਗੱਲ?
ਹਾਂਜੀ ਹਾਂਜੀ।
ਅੱਛਾ, ਅੱਗੇ ਸੇਲ ਕਰਨੀ ਕਿ ਰੱਖਣੀ ਹੈ?
ਰੱਖਾਂਗੇ ਜੀ।
ਠੀਕ ਆ।
ਹਾਂਜੀ।
ਕਿਵੇਂ ਲੱਗਿਆ ਬਾਈ ਦਾ ਸੁਭਾਅ?
ਬਹੁਤ ਵਧੀਆ ਸੀਗਾ ਜੀ।
ਬਾਈ ਕਹਿੰਦੇ ਪਹਿਲੀ ਵਾਰੀ
ਵਧੀਆ ਲੱਗਿਆ।
ਹਾਂ।
ਰੱਖਣੀ ਆ, ਕਹਿੰਦਾ ਇੰਨੀ ਦੇਣੀ, ਮੈਂ ਚੱਲ।
ਹਾਂ।
ਅੱਛਾ ਅੱਛਾ, ਠੀਕ ਆ ਠੀਕ ਆ।
ਬਹੁਤ ਵਧੀਆ ਬੰਦੇ ਆ ਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਹੁਸਨਪ੍ਰੀਤ ਹੈ ਜੀ।
ਅੱਛਾ, ਪਿੰਡ ਕਿਹੜਾ ਆਪਣਾ?
ਪਿੰਡ ਸ਼ੇਰਾਂ ਵਾਲੀ ਜੀ।
ਸ਼ੇਰਾਂ ਵਾਲੀ।
ਹਾਂਜੀ।
ਇਹ ਕਿਹੜੇ ਜ਼ਿਲ੍ਹੇ 'ਚ ਆ ਗਿਆ?
ਮੁਕਤਸਰ 'ਚ ਜੀ।
ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ।
ਹਾਂਜੀ।
ਜਿਹਨੂੰ ਕੁੱਤਿਆਂ ਵਾਲੇ ਕਹਿੰਦੇ ਉਹ ਪਿੰਡ ਦਾ ਨਹੀਂ ਕਿਤੇ?
ਹਾਂ ਹਾਂਜੀ ਹਾਂਜੀ। ਹਾਂਜੀ।
ਅੱਛਾ ਮਿੱਤਰੋ, ਪਿੰਡ ਸ਼ੇਰਾਂ ਵਾਲੀ ਆ, ਨਾਮ ਬਦਲ ਚੁੱਕਿਆ। ਤੁਸੀਂ ਕੁੱਤਿਆਂ ਵਾਲੇ ਨਾਂ ਤੇ ਮਸ਼ਹੂਰ ਹੁੰਦੇ ਹੋ ਥੋੜੇ ਜਿਹੇ, ਸ਼ੇਰਾਂ ਵਾਲੀ ਕਈ ਵਾਰੀ ਨਾ ਭੁਲੇਖਾ ਲੱਗ ਜਾਂਦਾ, ਹਨਾ?
ਹਾਂਜੀ।
ਹਨਾ, ਇਹ ਮੁਕਤਸਰ ਜ਼ਿਲ੍ਹੇ ਦੇ ਪਿੰਡ ਪੈਂਦੇ ਆ ਜੀ, ਜਿਵੇਂ ਫਤੋਹੀ ਖੜਾ, ਸਿੱਖ ਵਾਲਾ, ਕੱਖਾਂ ਵਾਲੀ, ਸ਼ੇਰਾਂ ਵਾਲੀ। ਸ਼ੇਰਾਂ ਵਾਲੀ ਪਿੰਡ ਤੋਂ ਪਹੁੰਚਿਆ, ਦੇਖ ਸਕਦੇ ਹੋ ਤੁਸੀਂ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਬਲਾਕ ਨੂੰ ਲੰਬੀ ਪੈਂਦਾ। ਤਾਂ ਸ਼ੌਂਕ ਆ ਬਹੁਤ ਵਧੀਆ ਇਹਨਾਂ ਨੂੰ, ਜਿਵੇਂ ਕਿ ਹੁਣ ਰੁਝਾਨ ਇਸ ਪਾਸੇ ਜ਼ਿਆਦਾ ਲੋਕਾਂ ਦਾ, ਤਾਂ ਪਹਿਲੀ ਵਾਰੀ ਵਛੇਰੀ ਲੈ ਕੇ ਜਾ ਰਹੇ ਆ। ਬਹੁਤ ਬਹੁਤ ਵਧਾਈਆਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਤਾਂ ਨੰਬਰ ਆਪਾਂ ਦੋਨਾਂ ਦੇ ਦੱਸਾਂਗੇ। ਹਰਜਾਪ, ਆਪਣਾ ਨੰਬਰ ਦੱਸੀ।
ਬਿਆਸੀ ਨੌ ਪੰਜਾਹ ਚਾਲੀ ਦੋ ਚੁਰੰਜਾ।
ਅੱਛਾ, ਕੋਈ ਆਪਾਂ ਸਰਵਿਸ ਵਾਲਾ ਘੋੜਾ ਵੀ ਘਰੇ ਹੈਗਾ?
ਹਾਂਜੀ ਹੈਗਾ ਜੀ, ਉਹ ਅਰਜਨ ਦਾ ਬੱਚਾ ਜੀ ਬਰੋਲਾ,
ਕਿਹੜਾ ਜੀ? ਅਰਜਨ ਦਾ ਬੱਚਾ। ਠੀਕ ਆ, ਕਿੰਨੀ ਸਰਵਿਸ ਰੱਖੀ ਉਹਦੀ?
ਉਹਦੀ ਜੀ ਪੰਦਰਾਂ ਹਜ਼ਾਰ ਰੁਪਈਆ।
ਪੰਦਰਾਂ ਹਜ਼ਾਰ ਰੱਖੀ ਆ।
ਹਾਂਜੀ, ਬਿਆਸੀ ਨੌ ਪੰਜਾਹ ਚਾਲੀ ਦੋ ਚੁਰੰਜਾ, ਸਕੇਰਾ ਖੇੜਾ ਜੀ, ਜ਼ਿਲ੍ਹਾ ਸਿਰਸਾ।
ਠੀਕ ਆ, ਨੰਬਰ ਦੱਸੀ ਆਪਣਾ ਇੱਕ ਵਾਰ। ਪਿੰਡ ਕਿਹੜਾ ਆਪਣਾ? ਠੀਕ ਆ ਠੀਕ ਆ। ਆਪਣਾ ਜੀ?
ਮੇਰਾ ਨੰਬਰ nine triple eight three zero five two double four.
ਠੀਕ ਆ। ਤਾਂ ਮਿੱਤਰੋ, ਇਹ ਬਾਈ ਜੀ ਹਰੀ ਪਹੁੰਚੇ ਸੀ ਅੱਜ ਹਨੂਮਾਨਗੜ੍ਹ। ਸੁਬਾਹ ਵਛੇਰੀ ਇਹਨਾਂ ਨੇ ਉਤਰ ਨਹੀਂ ਦਿੱਤੀ ਗੱਡੀ ਤੋਂ, ਨਾਲ ਦੀ ਨਾਲ ਹੀ ਚੱਕ ਲਈ। ਕੁਆਲਿਟੀ ਤੁਸੀਂ ਚੈੱਕ ਕਰ ਲਿਓ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਮੇਲਾ ਦੇਖ ਸਕਦੇ ਹੋ ਲੱਗਿਆ ਹੋਇਆ ਹਨੂਮਾਨਗੜ੍ਹ ਵਾਲਾ। ਧੰਨਵਾਦ ਦੋਸਤੋ, ਵੀਡੀਓ ਦੇਖਣ ਲਈ, ਚੰਗੀ ਲੱਗੀ ਸ਼ੇਅਰ ਜ਼ਰੂਰ ਕਰਿਓ।
Hello,
ਤਾਂ ਲੈ ਚਲੋ ਜੀ,
ਲਿਆਉਣੇ ਆ ਬਾਈ ਜੀ, ਲਿਆਉਣੇ ਆ।
ਜਾ ਰਹੀ ਆ ਜੀ, ਹੁਣ ਚੜਾਉਣਗੇ, ਤੁਹਾਨੂੰ ਦਿਖਾਵਾਂਗੇ। ਲਓ ਮਿੱਤਰੋ, ਬਾਈ ਹਰਜਾਪ ਵੀ ਕਿਸੇ ਨਾਲੋਂ ਘੱਟ ਨਹੀਂ ਆਉਂਦਿਆਂ ਸਾਰੀ ਘੋੜੀ ਇਹਨੇ ਵੇ ਸੇਲ ਕਰਤੀ ਹਨਾ, ਗੱਡੀ ਤੋਂ ਉਤਰ ਨਹੀਂ ਦਿੱਤੀ ਬਾਈ ਹਰਾਂ ਨੇ। ਬਹੁਤ ਵਧੀਆ ਘੋੜੀਆਂ ਇਹਨਾਂ ਕੋਲੇ, ਮਛੇਰੀਆਂ ਵੀ, ਸਰਸ ਵਾਲਾ ਘੋੜਾ ਵੀ ਆ। ਲਓ ਵੀ ਮਿੱਤਰੋ, ਗੱਡੀ ਲੱਗ ਚੁੱਕੀ ਆ, ਹੁਣ ਲੋਡਿੰਗ ਹੋ ਜੂਗੀ ਤੇ ਜਾਊਗੀ ਪਿੰਡ ਸ਼ੇਰਾਂ ਵਾਲੀ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ। ਬਾਈ ਹੋਰੀ ਪਹੁੰਚੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਤਾਂ ਬਹੁਤ ਬਹੁਤ ਧੰਨਵਾਦ ਬਾਈ ਹੋਰਾਂ ਦਾ ਜਿਨ੍ਹਾਂ ਨੇ ਇਸ ਪਾਸੇ ਰੁਝਾਨ ਕੀਤਾ ਘੋੜੀਆਂ ਵਾਲੇ ਪਾਸੇ। ਤਾਂ ਤੁਸੀਂ ਵੀ ਦੇਖ ਕੇ ਜ਼ਰੂਰ ਕਰੋਗੇ ਮੈਨੂੰ ਲੱਗਦਾ। ਲਓ ਜੀ, ਲੋਡਿੰਗ ਹੋ ਰਹੀ ਹੈ। ਲਓ ਵੀ ਮਿੱਤਰੋ, ਘੋੜੀ ਲੋਡਿੰਗ ਹੋ ਗਈ ਹੈ, ਬਾਈ ਜੀ ਹੋਰੀ ਲੈ ਕੇ ਚੱਲੇ ਆ ਘਰੇ ਪਿੰਡ ਸ਼ੇਰਾਂ ਵਾਲੀ। ਤਾਂ ਤੁਸੀਂ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਵੀਡੀਓ। ਤਾਂ ਜਿਹੜੀ ਆਪਾਂ ਰੇਟ ਬਾਰੇ ਗੱਲ ਦੱਸ ਰਹੇ ਹਾਂ, ਰੇਟ ਬਾਰੇ ਤੁਸੀਂ ਹਰਜਾਪ ਨੂੰ ਗੱਲਬਾਤ ਕਰ ਲਿਓ। ਹਰਜਾਪ ਨਾਲ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ, ਕਿੰਨੇ ਦੀ ਸੇਲ ਹੋਈ ਆ। ਧੰਨਵਾਦ ਦੋਸਤੋ, ਸ਼ੇਅਰ ਜ਼ਰੂਰ ਕਰਿਓ ਕਿਉਂਕਿ ਹੋਰ ਵੀ ਨਵੇਂ ਮੁੰਡੇ ਇਸ ਪਾਸੇ ਆਉਣੇ ਚਾਹੀਦੇ ਆ। ਘੋੜੀਆਂ ਦਾ ਸ਼ੌਂਕ ਸਾਰਿਆਂ ਨੂੰ ਹੋਣਾ ਚਾਹੀਦਾ ਹੈ।